7 ਮਈ ਸਬਜ਼ੀ ਮੰਡੀ ਦਾ ਰੇਟ ਹੈ ਜੀ। ਜਿਹੜੀ ਗਵਾਰਾ ਫਲੀ ਹੈ, ਇਹ ਹੈਗੀ ਹੈ ਜੀ 60 ਰੁਪਏ ਪ੍ਰਤੀ ਕਿਲੋ ਤੇ ਪੈਕਿੰਗ ਆਉਂਦੀ ਹੈ ਲਿਫਾਫੇ ਦੇ ਵਿੱਚ। ਵਜ਼ਨ ਹੋ ਸਕਦਾ ਹੈ ਜੀ ਇਹਦਾ 20 ਤੋਂ 25 ਕਿਲੋ। ਤੇ ਜੇ ਆਪਾਂ ਕਟਹਲ ਦੀ ਗੱਲ ਕਰੀਏ, ਕਟਹਲ ਹੈ ਜੀ 30 ਰੁਪਏ ਕਿਲੋ। ਬਾਕੀ ਵਜ਼ਨ ਤੇ ਕੁਆਂਟੀਟੀ ਦੇ ਹਿਸਾਬ ਨਾਲ ਰੇਟ ਉੱਪਰ ਨੀਚੇ ਥੋੜ੍ਹਾ ਮੋਟਾ ਹੋ ਸਕਦਾ ਹੈ। 30 ਰੁਪਏ ਪ੍ਰਤੀ ਕਿਲੋ ਬਠਿੰਡਾ ਮੰਡੀ ਦਾ ਰੇਟ ਹੈ ਜੀ ਇਹ। ਤੇ ਸ਼ਿਮਲਾ ਮਿਰਚ ਜੇ ਆਪਾਂ ਗੱਲ ਕਰੀਏ, ਕਾਲੀ ਤੋਰੀ ਇਹ 50 ਰੁਪਏ, ਸ਼ਿਮਲਾ ਮਿਰਚ 20 ਰੁਪਏ। ਕਰੇਲਾ ਰਿਹਾ ਜੀ 15 ਰੁਪਏ ਕਿਲੋ, ਜੇ ਖੁੱਲ੍ਹਾ ਲੈਂਦੇ ਹੋ ਤਾਂ 20 ਰੁਪਏ ਕਿਲੋ। ਤੇ ਜਿਹੜੀ ਲਿਫਾਫੇ ਵਾਲੀ ਮਿਰਚ ਹੈ, ਇਹ ਹੈਗੀ ਜੀ 12 ਰੁਪਏ ਪ੍ਰਤੀ ਕਿਲੋ, ਵੈਸੇ 18 ਰੁਪਏ ਪ੍ਰਤੀ ਕਿਲੋ। ਤੇ ਲੌਕੀ ਰਹੀ ਹੈ ਜੀ 10 ਰੁਪਏ, ਲਿਫਾਫੇ ਦੀ ਪੈਕਿੰਗ ਵਾਲੀ 10 ਰੁਪਏ ਪ੍ਰਤੀ ਕਿਲੋ। ਅਰਬੀ 50 ਰੁਪਏ ਪ੍ਰਤੀ ਕਿਲੋ। ਟਮਾਟਰ ਕਾਫੀ ਜ਼ਿਆਦਾ ਮੰਦਾ ਹੋਇਆ ਪਿਆ ਜੀ, 8 ਰੁਪਏ ਤੋਂ ਸਟਾਰਟ ਹੈ ਜੀ ਤੇ 8 ਤੋਂ ਲੈ ਕੇ 10 ਰੁਪਏ ਪ੍ਰਤੀ ਕਿਲੋ। ਤੇ ਜਿਹੜਾ ਪੇਠਾ ਹੈ ਜੀ 5 ਰੁਪਏ ਪ੍ਰਤੀ ਕਿਲੋ। ਕੱਦੂ 10 ਰੁਪਏ ਤੋਂ ਲੈ ਕੇ 15 ਰੁਪਏ ਪ੍ਰਤੀ ਕਿਲੋ। ਸਬਜ਼ੀ ਦੇ ਦੋ ਰੇਟ ਤਾਂ ਹੋ ਜਾਂਦੇ ਆ ਜੀ, ਕਈ ਵਾਰ ਕੁਆਂਟੀਟੀ ਤੇ ਕੁਆਲਿਟੀ ਦੇ ਹਿਸਾਬ ਨਾਲ ਰੇਟ ਬਦਲ ਜਾਂਦਾ ਹੈ।